ਸੰਗਾਇਓ ਸੰਤ ਜਨਮੇਲ ਸਰ ਜਸ ਗਾਇਓ ਸੰਤ ਜਨਮੇਲ ਕੋਟ ਜਨਮ ਕੇ ਦੁਖ ਤੁਵਾਇਓ ਕੋਟ ਜਨਮ ਕੇ ਦੁਖ ਗਵਾਇਓ ਦੁਖ ਤਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਹਰ ਕਿਰਪਾ ਹਰ ਨਾਮ ਦਿਵਾਇਓ ਸਰਬ ਸੁਖ ਹਰ ਨਾਮ ਬੜਾਈ ਮੁਰ ਪੁਸਾਦ ਨਨਕ ਮਤ ਪਾਈ ਗੁਰ ਕਰ ਸਾਧ ਨਨਕ ਮਤ ਪਾਈ ਜਸ ਮਿਲ ਹਰ ਜਸ ਗਾਇਓ ਸੰਤ ਜਨ ਮਿਲ ਸ੍ਰੀ ਵਾਹਿ ਹੈ ਗੁਰੂ ਜੀ ੴ ਸਤਗੁਰ ਪਰਸਾ ਹਾਲਾ ਪੰਜਵਾਮ ਰਸਨਾ ਗੁਣ ਗੋਪਾਲ ਨਿਤ ਗਾਣਾ ਸ਼ਾਂਤ ਸਹਜ ਰਹੈ ਸੁਮਨ ਉਪਜਿਓ ਸਗਲੇ ਦੁਖ ਭਲੈਣਾ ਰਸਨਾ ਗੁਣ ਗੋਪਾਲ ਨਿਤ ਗਾਣਾ ਆਤ ਸਹਜ ਰਹੈ ਅਸਮਾਨ ਉਪਰ ਜਿਉ ਸਗਲੇ ਦੁੱਖ ਭਲੇਣ ਰਹੋ ਜੋ ਮੰਗਹਿ ਸੋਈ ਸੋਈ ਪਾਵਹਿ ਸਿਉ ਹਰਿ ਕੇ ਚਰਨ ਰਸੈਣ ਜਨਮ ਮਰਨ ਦੋਹੋਂ ਤੇ ਛੂਟ ਹੈ ਪਵਜਲ ਜਗਤ ਤਰੈਣਾ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੁਵਿੰਦ ਪਰੈ ਨਾਸੀ ਖੇਮ ਚਾਹੇ ਦੇ ਨਾਨਕ ਸਦਾ ਸਿਮਰ ਨਾਰੈਣ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਵਿੰਦ ਪਰੈਣ ਅਬ ਨਾਸੀ ਖੇਮ ਚਾਹੇ ਦੇ ਨਾਨਕ सदा सिमरनारायण ना...